ਖਰੜ ਦੇ ਸੈਕਟਰ 123, 24, 25 ਦੇ ਵਿੱਚ ਇਲੀਗਲ ਕੰਸਟਰਕਸ਼ਨ ਧੜੱਲੇ ਦੇ ਨਾਲ ਚੱਲਦੀ ਪਈ ਹੈ। ਇਹ 200 ਫੁੱਟ ਰੋਡ ਹੈ, ਜਿਹੜਾ ਕਿ ਮਾਸਟਰ ਪਲਾਨ ਦੇ ਵਿੱਚ, ਗਮਾਡਾ ਦੇ ਮਾਸਟਰ ਪਲਾਨ ਦੇ ਵਿੱਚ ਇਹ 200 ਫੁੱਟ ਰੋਡ ਦਿਖਾਈ ਗਈ ਹੈ। ਸਤਕਾਰ ਗਰੁੱਪ ਕੋਈ ਹੈਗਾ ਜਿਨ੍ਹਾਂ ਵੱਲੋਂ ਇਹ ਜੋ ਹੈ ਇਲੀਗਲ ਕੰਸਟਰਕਸ਼ਨ ਕੀਤੀ ਜਾ ਰਹੀ ਹੈ।
ਸਾਨੂੰ 200 ਫੀਟ ਰੋਡ ਜਿਹੜਾ ਪ੍ਰੋਮਿਸ ਕੀਤਾ ਹੈ, ਉਸ ਦੇ ਉੱਪਰ ਐਨਕਰੋਚਮੈਂਟਸ ਦੇ ਅਗੇਂਸਟ ਅਸੀਂ ਹਾਈ ਕੋਰਟ 'ਚ ਪਟੀਸ਼ਨ ਫਾਈਲ ਕੀਤੀ ਸੀ। ਹਾਈ ਕੋਰਟ ਦੇ ਆਰਡਰ ਹੈ, ਉਹਨਾਂ ਦੀ ਕਾਪੀ ਅਸੀਂ ਸਰਕਾਰ ਨੂੰ, ਗਮਾਡਾ ਨੂੰ, ਚੀਫ ਐਡਮਿਨਿਸਟ੍ਰੇਟਰ ਨੂੰ, ਅਸੀਂ ਟਾਊਨ ਪਲੈਨਰ ਨੂੰ, ਚੀਫ ਟਾਊਨ ਪਲੈਨਰ ਨੂੰ, ਅਸੀਂ ਈਓ ਨੂੰ ਕਈ ਵਾਰੀ ਇਹਨਾਂ ਨੂੰ ਕਾਪੀਆਂ ਦਿੱਤੀਆਂ, ਬਟ ਡਿਸਪਾਈਟ that ਉਹਨਾਂ ਵੱਲੋਂ ਕੋਈ ਐਕਸ਼ਨ, ਕੋਈ ਕਾਰਵਾਈ ਨਹੀਂ ਕੀਤੀ ਗਈ।
ਅਧਿਕਾਰੀ ਆਪਣੇ ਆਪ ਨੂੰ ਹਾਈ ਕੋਰਟ ਤੋਂ ਉੱਪਰ ਵੀ ਮੰਨਦੇ ਆ, ਹੁਕਮਾਂ ਤੱਕ ਨੂੰ ਨਹੀਂ ਮੰਨਦੇ।
ਬਿਲਕੁਲ ਸਰ। ਹੁਣ ਜਿਹੜੀ ਲੇਟੈਸਟ ਡਿਵੈਲਪਮੈਂਟ ਹੋ ਰਹੀ ਹੈ, ਉਸ 'ਚ ਇੱਕ ਬਿਲਡਰ ਹੈ ਸਤਕਾਰ ਗਰੁੱਪ, ਉਹ ਵੀ ਉਸ ਜਿਹੜਾ ਲੈਂਡ ਹੈਗਾ, ਲੈਂਡ ਤੇ ਨਹੀਂ, ਉਹ ਸੜਕ ਦੇ ਵਿੱਚ ਕੰਸਟਰਕਸ਼ਨ ਸ਼ੁਰੂ ਕਰ ਰਹੇ ਨੇ।
ਇਹ ਸਤਕਾਰ ਗਰੁੱਪ ਕੋਈ ਹੈਗਾ ਜਿਨ੍ਹਾਂ ਵੱਲੋਂ ਇਹ ਜੋ ਹੈ ਇਲੀਗਲ ਕੰਸਟਰਕਸ਼ਨ ਕੀਤੀ ਜਾ ਰਹੀ ਹੈ।
ਇਹ ਜਿਹੜੀ ਕੰਸਟਰਕਸ਼ਨ ਹੈਗਾ, ਇਹਨਾਂ ਨੂੰ ਰੁਕਾਇਆ ਜਾਵੇ, because ਇਹ ਸੜਕ ਦੇ ਵਿੱਚੋਂ ਵਿੱਚ ਹੋ ਰਹੀ ਹੈ। ਇੱਕ ਦੋ ਦਿਨ ਵਾਸਤੇ ਇਹਨਾਂ ਨੇ ਕੰਮ ਰੋਕਿਆ, ਬਟ ਹੁਣ ਫਿਰ ਇਹਨਾਂ ਨੇ ਸ਼ੁਰੂ ਕੀਤਾ ਹੋਇਆ ਉੱਥੇ ਕੰਮ। ਪਹਿਲੇ ਹੀ ਆਰਡਰ 'ਚ ਕੋਰਟ ਨੇ ਲਿਖਤਾ ਸੀਗਾ ਕਿ ਜਿਹੜੀ ਵੀ ਕੰਸਟਰਕਸ਼ਨ ਇਲੀਗਲ ਹੋਊਗੀ, ਉਹਨੂੰ ਡਿਮੋਲਿਸ਼ ਕੀਤਾ ਜਾਵੇ।
ਆਮ ਆਦਮੀ ਪਾਰਟੀ ਦੀ ਸਰਕਾਰ ਤਾਂ ਇਹ ਕਹਿੰਦੀ ਸੀ ਵੀ ਅਸੀਂ ਕੋਈ ਵੀ ਲੈਂਡ ਮਾਫੀਆ, ਕੋਈ ਵੀ ਭੂ ਮਾਫੀਆ ਰਹਿਣ ਨਹੀਂ ਦੇਣਾ। ਇੱਥੇ ਤਾਂ ਮੰਤਰੀ ਵੀ ਉਹਨਾਂ ਦੇ ਅਨਮੋਲ ਗਗਨ ਮਾਨ ਨੇ, ਉਹਨਾਂ ਤੱਕ ਕੋਈ ਗੱਲਬਾਤ ਪਹੁੰਚੀ ਹੈ ਤੁਹਾਡੇ ਥਰੂ?
ਜਿਸ ਟਾਈਮ ਤੱਕ ਇਲੈਕਸ਼ਨ ਸੀਗੇ, ਉਸ ਟਾਈਮ ਤੱਕ ਤਾਂ ਉਹ ਬਹੁਤ ਪਿਆਰ ਨਾਲ ਆ ਕੇ ਵੋਟਾਂ ਮੰਗਦੇ ਸੀ, ਸਾਰੇ ਸਾਰੇ ਵਾਅਦੇ ਪੂਰੇ ਕਰਨ ਦੀ ਗੱਲਾਂ ਕਰਦੇ ਸੀ, ਬਟ ਉਸ ਤੋਂ ਬਾਅਦ ਅੱਜ ਤੱਕ ਕਦੇ ਨਹੀਂ ਮਿਲੇ। ਨਗਰ ਕੌਂਸਲ ਖਰੜ ਨੂੰ ਵੀ ਕਹਿਤਾ ਕਿ ਤੁਹਾਡੇ ਅਗੇਂਸਟ ਅਸੀਂ ਕੰਟੈਂਪਟ ਪ੍ਰੋਸੀਡਿੰਗ ਇਨੀਸ਼ੀਏਟ ਕਰਨ ਲੱਗੇ। ਇਸ ਟਾਈਮ ਤੱਕ ਤਾਂ 200 ਫੁੱਟ ਰੋਡ ਵੀ ਮੈਨੂੰ ਲੱਗਦਾ ਕਿੱਥੇ ਕਿੱਥੇ ਥਾਵੇਂ ਤਾਂ 100 ਫੁੱਟ ਵੀ ਨਹੀਂ ਰਹਿ ਗਿਆ।
ਜੇ ਕੱਲ ਨੂੰ ਤਾਜ ਮਹਿਲ ਪੰਜਾਬ ਜਾਂ ਖਰੜ ਦੇ ਵਿੱਚ ਹੁੰਦਾ ਤੇ ਇਹਨਾਂ ਨੇ ਤਾਜ ਮਹਿਲ ਦੇ ਵਿੱਚ ਸ਼ੋਰੂਮ ਕੱਟ ਦੇਣੇ ਸੀ, ਜੇ ਇਸੇ ਤਰੀਕੇ ਨਾਲ ਜਿਵੇਂ ਚੱਲਦਾ ਪਿਆ।
ਬਿਲਕੁਲ ਸਰ, ਉਹਨਾਂ ਨੂੰ ਵੀ ਇਹਨਾਂ ਨੇ ਮਾਲ ਤੇ ਮਾਲ ਬਣਾ ਕੇ ਉੱਥੇ ਵੀ ਦੁਕਾਨਾਂ ਕੱਢ ਦੇਣੀਆਂ ਸੀ।
ਖਰੜ ਦੇ ਸੈਕਟਰ 123, 24, 25 ਦੇ ਵਿੱਚ ਇਲੀਗਲ ਕੰਸਟਰਕਸ਼ਨ ਧੜੱਲੇ ਦੇ ਨਾਲ ਚੱਲਦੀ ਪਈ ਹੈ। ਸਭ ਤੋਂ ਪਹਿਲਾਂ ਮੈਂ ਬੋਰਡ ਜ਼ਰੂਰ ਦਿਖਾਣਾ ਚਾਹੂੰਗਾ ਕਿ ਸਤਕਾਰ ਵਾਕਿੰਗ ਸਟਰੀਟ ਜੋ ਹੈ ਉਹ ਕਮਰਸ਼ੀਅਲ ਸ਼ੋਰੂਮ 14 × 40 ਵਿਦ ਲਿਫਟ, ਇਹ ਬੋਰਡ ਇੱਥੇ ਲੱਗਿਆ ਹੋਇਆ। ਹੁਣ ਇਹ ਕੰਸਟਰਕਸ਼ਨ ਪਤਾ ਨਹੀਂ ਕੌਣ ਕਰਦਾ ਪਿਆ ਹੈ। ਤੁਸੀਂ ਇਸ ਰੋਡ ਦੀ ਜੇ ਗੱਲ ਕੀਤੀ ਜਾਵੇ ਤਾਂ ਇਹ 200 ਫੁੱਟ ਰੋਡ ਹੈਗਾ, ਇੱਥੇ ਜਿਹੜੀ ਇਹ ਕੰਸਟਰਕਸ਼ਨ ਚੱਲਦੀ ਪਈ ਹੈ ਤੇ ਇਹ ਬੇਸਮੈਂਟ ਤੁਸੀਂ ਦੇਖ ਰਹੇ ਹੋ, ਇਹ ਬੇਸਮੈਂਟ ਜੋ ਹੈ ਇੱਥੇ ਪੱਟ ਦਿੱਤੀ ਗਈ ਹੈ ਤੇ ਇਸ ਬਾਰੇ Punjab ਤੇ Haryana High Court ਵੱਲੋਂ ਸਟੇ ਵੀ ਲਗਾਇਆ ਗਿਆ ਹੈ, ਇਸ ਉੱਤੇ ਸਟੇ ਵੀ ਲੱਗਿਆ ਹੋਇਆ ਹੈ। ਬਾਵਜੂਦ ਇਸ ਦੇ ਨਗਰ ਕੌਂਸਲ ਅਧਿਕਾਰੀਆਂ ਦੀ ਮਿਲੀ ਭੁਗਤ ਦੇ ਨਾਲ, ਧੜੱਲੇ ਦੇ ਨਾਲ ਇੱਥੇ ਜੋ ਹੈ ਉਹ ਕੰਸਟਰਕਸ਼ਨ ਕੀਤੀ ਜਾ ਰਹੀ ਹੈ। ਤਸਵੀਰਾਂ ਮੈਂ ਤੁਹਾਨੂੰ ਇੱਕ ਵਾਰ ਫਿਰ ਦਿਖਾ ਦਵਾਂਗਾ। ਇਹ 200 ਫੁੱਟ ਰੋਡ ਹੈ, ਜਿਹੜਾ ਕਿ ਮਾਸਟਰ ਪਲਾਨ ਦੇ ਵਿੱਚ, ਗਮਾਡਾ ਦੇ ਮਾਸਟਰ ਪਲਾਨ ਦੇ ਵਿੱਚ ਇਹ 200 ਫੁੱਟ ਰੋਡ ਦਿਖਾਈ ਗਈ ਹੈ ਤੇ ਇਹਦੇ ਉੱਪਰ ਇਹ ਕੰਸਟਰਕਸ਼ਨ ਨੇ। ਇਹ ਝੰਡੇ ਵੀ ਜਿਹੜੇ ਨੇ ਇੱਥੇ ਲਗਾਏ ਹੋਏ ਨੇ। ਇਹ ਸਤਕਾਰ ਗਰੁੱਪ ਕੋਈ ਹੈਗਾ ਜਿਨ੍ਹਾਂ ਵੱਲੋਂ ਇਹ ਜੋ ਹੈ ਇਲੀਗਲ ਕੰਸਟਰਕਸ਼ਨ ਕੀਤੀ ਜਾ ਰਹੀ ਹੈ। ਅਜਿਹੇ ਦੇ ਵਿੱਚ ਅਧਿਕਾਰੀਆਂ ਵੱਲੋਂ ਕਿਸ ਤਰੀਕੇ ਦੇ ਨਾਲ ਮਿਲੀ ਭੁਗਤ ਕਰਕੇ ਇਹ ਸਭ ਕੁਝ ਚਲਾਇਆ ਜਾ ਰਿਹਾ ਹੈ, ਇਹ ਜ਼ਰੂਰ ਅਧਿਕਾਰੀਆਂ ਕੋਲੋਂ ਜਾਣਨਾ ਚਾਹਾਂਗੇ। ਫਿਲਹਾਲ ਤੁਹਾਨੂੰ ਇਹ ਤਸਵੀਰਾਂ ਮੌਕੇ ਦੀਆਂ ਦਿਖਾ ਦਿੰਨੇ ਆ ਕਿ ਕਿੰਨੇ ਵੱਡੇ ਲੈਵਲ ਤੇ ਇੱਥੇ ਜੋ ਇਲੀਗਲ ਕੰਸਟਰਕਸ਼ਨ ਚੱਲਦੀ ਪਈ ਹੈ। ਇਹ ਮਾਮਲਾ ਹਾਈ ਕੋਰਟ ਦੇ ਵਿੱਚ ਲੈ ਕੇ ਗਏ ਨੇ। ਇਸ ਵੇਲੇ ਸਾਡੇ ਨਾਲ ਪੰਜਾਬ ਤੇ ਹਰਿਆਣਾ ਹਾਈ ਕੋਰਟ ਦੇ ਵਕੀਲ ਰਾਜੇਸ਼ ਜੀ ਹੈਗੇ ਨੇ। ਰਾਜੇਸ਼ ਜੀ ਨਾਲ ਗੱਲਬਾਤ ਕਰਾਂਗੇ। ਪਹਿਲਾਂ ਤਾਂ ਸਰ, ਸਵਾਗਤ ਹੈ Daily India News 'ਚ।
Thank you sir, thank you so much.
ਜਿਹੜਾ ਮੋਹਾਲੀ ਦਾ ਸੈਕਟਰ 123, 24, 25 ਬਹੁਤ ਵੱਡੇ ਲੈਵਲ ਤੇ ਇਲੀਗਲ ਕੰਸਟਰਕਸ਼ਨ ਚੱਲ ਰਹੀ ਹੈ, ਹਾਈਵੇਜ਼ ਦੇ ਉੱਪਰ ਕੰਸਟਰਕਸ਼ਨ ਕਰੀ ਜਾ ਰਹੇ ਨੇ ਜਿਹੜੇ ਭੂ ਮਾਫੀਆ ਨੇ, ਉਹਨੂੰ ਲੈ ਕੇ ਹਾਈ ਕੋਰਟ ਦੇ ਵਿੱਚ ਤੁਸੀਂ ਕੇਸ ਲੈ ਕੇ ਗਏ ਹੋ। ਪਹਿਲਾਂ ਤਾਂ ਉਹ ਕੇਸ ਬਾਰੇ ਥੋੜੀ ਜੀ ਜਾਣਕਾਰੀ ਦੇ ਦਿਓ ਸਾਡੇ ਦਰਸ਼ਕਾਂ ਨੂੰ, ਫਿਰ ਉਸ ਤੇ ਕੀ ਐਕਸ਼ਨ ਹੋਇਆ ਉਸ ਬਾਰੇ ਦੱਸ ਦਿਓ।
ਅਸੀਂ 2022 ਚ ਜਿਹੜੀ ਇਲੀਗਲ ਇਨਕਰੋਚਮੈਂਟਸ ਹੋ ਰਹੀ ਸੀਗੀ, ਜਿਹੜਾ ਸਾਨੂੰ 200 ਫੀਟ ਰੋਡ ਜਿਹੜਾ ਪ੍ਰੋਮਿਸ ਕੀਤਾ ਹੈ, ਉਸ ਦੇ ਉੱਪਰ ਐਨਕਰੋਚਮੈਂਟਸ ਦੇ ਅਗੇਂਸਟ ਅਸੀਂ ਹਾਈ ਕੋਰਟ 'ਚ ਪਟੀਸ਼ਨ ਫਾਈਲ ਕੀਤੀ ਸੀ ਕਿ ਇਹਨਾਂ ਐਨਕਰੋਚਮੈਂਟਸ ਨੂੰ ਰੋਕਿਆ ਜਾਵੇ। ਤੇ ਹਾਈ ਕੋਰਟ ਨੇ ਪਹਿਲੀ ਹੀ ਪੇਸ਼ੀ ਤੇ ਸਾਡੇ ਉਹਨਾਂ ਨੇ ਆਰਡਰ ਕਰਤਾ ਸੀ ਕਿ ਜਿਹੜੀ ਵੀ ਇਲੀਗਲ ਇਨਕਰੋਚਮੈਂਟਸ ਹੈਗੀ ਹੈ, ਉਹ ਜੇ ਏਰੀਆ ਜਿਹੜਾ ਮਾਸਟਰ ਪਲਾਨ ਦੇ ਅੰਦਰ ਆਂਦਾ ਹੈਗਾ, ਜੋ ਉਹਦੇ ਉੱਪਰ ਹੋ ਰਹੀ ਹੈ, ਤਾਂ ਉਹਨਾਂ ਨੂੰ ਡਿਮੋਲਿਸ਼ ਕੀਤਾ ਜਾਵੇਗਾ। ਤੇ ਇਸ ਦੇ ਬਾਅਦ ਵੀ ਦੋ ਤਿੰਨ ਵਾਰੀ ਹਾਈ ਕੋਰਟ ਨੇ ਆਰਡਰ ਕੀਤੇ। ਅਸੀਂ ਜਿਹੜੇ ਹਾਈ ਕੋਰਟ ਦੇ ਆਰਡਰ ਹੈ, ਉਹਨਾਂ ਦੀ ਕਾਪੀ ਅਸੀਂ ਸਰਕਾਰ ਨੂੰ, ਗਮਾਡਾ ਨੂੰ, ਚੀਫ ਐਡਮਿਨਿਸਟ੍ਰੇਟਰ ਨੂੰ, ਅਸੀਂ ਟਾਊਨ ਪਲੈਨਰ ਨੂੰ, ਚੀਫ ਟਾਊਨ ਪਲੈਨਰ ਨੂੰ, ਅਸੀਂ ਈਓ ਨੂੰ, ਕਈ ਵਾਰੀ ਇਹਨਾਂ ਨੂੰ ਕਾਪੀਆਂ ਦਿੱਤੀਆਂ, ਬਟ ਡਿਸਪਾਈਟ that ਉਹਨਾਂ ਵੱਲੋਂ ਕੋਈ ਐਕਸ਼ਨ, ਕੋਈ ਕਾਰਵਾਈ ਨਹੀਂ ਕੀਤੀ ਗਈ ਹੁਣ ਤੱਕ।
ਅਧਿਕਾਰੀ ਆਪਣੇ ਆਪ ਨੂੰ ਹਾਈ ਕੋਰਟ ਤੋਂ ਉੱਪਰ ਵੀ ਮੰਨਦੇ ਆ, ਹਾਈ ਕੋਰਟ ਦੇ ਹੁਕਮਾਂ ਤੱਕ ਨੂੰ ਨਹੀਂ ਮੰਨਦੇ।
ਬਿਲਕੁਲ ਸਰ, ਜਿਹੜਾ ਪ੍ਰੈਜ਼ੈਂਟ ਸਿਨੈਰੀਓ ਲੱਗ ਰਿਹਾ, ਉਸ ਹਿਸਾਬ ਨਾਲ ਤਾਂ ਇਹੀ ਲੱਗਦਾ ਹੈ, because ਅਸੀਂ ਕਈ ਵਾਰੀ ਬਾਏ ਹੈਂਡ ਵੀ ਇਹਨਾਂ ਨੂੰ ਕਾਪੀ ਦੇ ਕੇ ਆਏ। ਹੁਣ ਜਿਹੜੀ ਲੇਟੈਸਟ ਡਿਵੈਲਪਮੈਂਟ ਹੋ ਰਹੀ ਹੈ, ਉਸ 'ਚ ਇੱਕ ਬਿਲਡਰ ਹੈ ਸਤਕਾਰ ਗਰੁੱਪ, ਉਹ ਵੀ ਉਸ ਜਿਹੜਾ ਲੈਂਡ ਹੈਗਾ, ਲੈਂਡ ਤੇ ਨਹੀਂ, ਉਹ ਸੜਕ ਦੇ ਵਿੱਚ ਕੰਸਟਰਕਸ਼ਨ ਸ਼ੁਰੂ ਕਰ ਰਹੇ ਨੇ। ਤੇ ਅਸੀਂ ਉਸ ਦੇ ਰਿਗਾਰਡਿੰਗ ਕਈ ਵਾਰੀ ਈਮੇਲਸ ਵੀ ਕਰਤੀਆਂ ਸਰਕਾਰ ਨੂੰ, ਅਸੀਂ ਬਾਏ ਹੈਂਡ ਰਿਪਰੈਜ਼ੈਂਟੇਸ਼ਨ ਦੇ ਕੇ ਆਏ, ਫੋਨ ਤੇ ਟੈਲੀਫੋਨਿਕਲੀ ਈਓ ਸਾਹਿਬ ਨੂੰ, ਜਿਹੜੇ ਏਐਮਈ ਸਾਹਿਬ ਹੈ, ਉਹਨਾਂ ਨੂੰ ਵੀ ਕਹਿਤਾ, ਬਟ ਉਸ ਤੋਂ ਬਾਵਜੂਦ ਵੀ ਇਹ ਕੰਸਟਰਕਸ਼ਨ ਨੂੰ ਨਹੀਂ ਰੋਕਿਆ ਜਾ ਰਿਹਾ।
ਕੋਈ ਗੱਲਬਾਤ ਤੁਹਾਡੀ ਹੋਈ ਹੈ ਨਗਰ ਕੌਂਸਲ ਦੇ ਖਰੜ ਦੇ ਅਧਿਕਾਰੀਆਂ ਦੇ ਨਾਲ ਜਾਂ ਮੋਹਾਲੀ ਦੇ ਕਿਸੇ ਅਧਿਕਾਰੀ ਦੇ ਨਾਲ?
ਹਾਂਜੀ, ਅਸੀਂ ਜਿਹੜਾ ਨਗਰ ਕੌਂਸਲ ਖਰੜ ਹੈ, ਉਹਨਾਂ ਦੇ ਜਿਹੜੇ AME ਸਾਹਿਬ ਹੈ, ਉਹਨਾਂ ਨਾਲ ਗੱਲ ਕੀਤੀ ਸੀਗੀ ਤੇ ਕੁਝ ਲੋਕਾਂ ਨੇ EO ਸਾਹਿਬ ਨਾਲ ਵੀ ਗੱਲ ਕੀਤੀ ਸੀ ਕਿ ਇਹ ਜਿਹੜੀ ਕੰਸਟਰਕਸ਼ਨ ਹੈਗਾ, ਇਹਨਾਂ ਨੂੰ ਰੁਕਾਇਆ ਜਾਵੇ, because ਇਹ ਸੜਕ ਦੇ ਵਿੱਚੋਂ ਵਿੱਚ ਹੋ ਰਹੀਆਂ। ਤੇ ਉਸ ਤੋਂ ਬਾਅਦ ਅਸੀਂ ਇਹਨਾਂ ਨੂੰ ਵੀਡੀਓਜ਼ ਵੀ ਬਣਾ ਕੇ ਭੇਜੀਆਂ, ਫੋਟੋਜ਼ ਵੀ ਭੇਜੀਆਂ, ਬਟ ਉਸ ਤੋਂ ਬਾਅਦ ਇੱਕ ਦੋ ਦਿਨ ਵਾਸਤੇ ਇਹਨਾਂ ਨੇ ਕੰਮ ਰੋਕਿਆ, ਬਟ ਹੁਣ ਫਿਰ ਇਹਨਾਂ ਨੇ ਸ਼ੁਰੂ ਕੀਤਾ ਹੋਇਆ ਉੱਥੇ ਕੰਮ।
ਸਰ, ਤੁਹਾਨੂੰ ਲੱਗਦਾ ਨਹੀਂ ਕਿ ਜੇ 200 ਫੁੱਟ ਰੋਡ ਜਿਹੜਾ ਮਾਸਟਰ ਪਲਾਨ ਦੇ ਵਿੱਚ ਹੈਗਾ, ਉੱਥੇ ਇਲੀਗਲ ਕੰਸਟਰਕਸ਼ਨ ਚੱਲ ਰਹੀ ਹੈ, ਕੱਲ ਨੂੰ ਕੋਈ ਮੋਹਾਲੀ ਤੋਂ ਚੰਡੀਗੜ੍ਹ ਹਾਈਵੇ ਦੇ ਉੱਪਰ ਵੀ ਆਪਣੇ ਫਲੈਟ ਤਿਆਰ ਕਰ ਦੂਗਾ, ਜਿਸ ਤਰੀਕੇ ਦੇ ਨਾਲ ਇਹ ਹੁਣ ਅਧਿਕਾਰੀ ਸੁੱਤੇ ਪਏ ਨੇ?
ਬਿਲਕੁਲ ਸਰ, ਇੱਦਾਂ ਵੀ ਹੋ ਸਕਦਾ। ਜਦ ਤੱਕ ਅਧਿਕਾਰੀਆਂ ਨੇ ਅੱਖਾਂ ਬੰਦ ਕੀਤੀਆਂ, ਤਦ ਤੱਕ ਕੁਝ ਵੀ ਹੋ ਸਕਦਾ ਹੈ।
ਤੁਸੀਂ ਜਿਹੜਾ ਇਹ ਕੇਸ ਲੈ ਕੇ ਗਏ ਸੀ, ਤੁਹਾਡੇ ਜਿਵੇਂ ਤੁਸੀਂ ਦੱਸਿਆ ਸੁਸਾਇਟੀ ਵੱਲੋਂ ਕਿਸੇ ਨੇ ਕੰਪਲੇਂਟ ਕੀਤੀ ਸੀ, ਕੀ ਸੀ ਉਹ ਸਾਰਾ ਮੈਟਰ?
ਇਹ ਸਾਡੀ ਜਿਹੜੀ ਹੈਗੀ ਹੈ 124 ਸੈਕਟਰ ਦੀ ਸੁਸਾਇਟੀ ਬਣੀ ਹੋਈ, ਰਜਿਸਟਰਡ ਸੁਸਾਇਟੀ ਹੈ ਹਾਊਸਿੰਗ ਵੈਲਫੇਅਰ ਸੁਸਾਇਟੀ ਦੇ ਨਾਂ 'ਤੇ, ਜਿਹਦੇ ਪ੍ਰਧਾਨ ਸ੍ਰੀ ਮਲਕੀਤ ਸਿੰਘ ਜੀ ਹੈਗੇ। ਸਾਡੇ ਵੱਲੋਂ, ਸੁਸਾਇਟੀ ਵੱਲੋਂ 2022 ਚ ਕੇਸ ਫਾਈਲ ਕੀਤਾ ਗਿਆ ਸੀਗਾ ਹਾਈ ਕੋਰਟ 'ਚ।
ਤੇ ਉਸ ਤੋਂ ਬਾਅਦ ਕੀ ਫਿਰ, ਜਿਵੇਂ ਤੁਸੀਂ ਦੱਸਿਆ ਪਹਿਲੀ ਹੀਅਰਿੰਗ ਦੇ ਵਿੱਚ?
ਹਾਂ, ਪਹਿਲੀ ਪਹਿਲੀ ਹੀ ਪੇਸ਼ੀ ਤੇ ਕੋਰਟ ਨੇ ਮਾਸਟਰ ਪਲਾਨ ਦਾ ਜਦ ਦੇਖਿਆ, ਮਾਸਟਰ ਪਲਾਨ 'ਚ ਕਲੀਅਰ ਪ੍ਰੋਵਾਈਡਡ ਸੀਗਾ ਕਿ ਜਿਹੜਾ R2 minor arterial road ਹੈ, ਉਸ ਤੇ ਕਬਜ਼ਾ ਨਹੀਂ ਕੀਤਾ ਜਾ ਸਕਦਾ। ਤੇ ਉਹ ਪਹਿਲੇ ਹੀ ਆਰਡਰ 'ਚ ਕੋਰਟ ਨੇ ਲਿਖਤਾ ਸੀਗਾ ਕਿ ਜਿਹੜੀ ਵੀ ਕੰਸਟਰਕਸ਼ਨ ਇਲੀਗਲ ਹੋਊਗੀ, ਉਹਨੂੰ ਡਿਮੋਲਿਸ਼ ਕੀਤਾ ਜਾਵੇਗਾ।
ਰਾਜੇਸ਼ ਜੀ, Punjab ਤੇ ਹਰਿਆਣਾ ਹਾਈ ਕੋਰਟ ਦੇ ਜੱਜਾਂ ਨੂੰ ਪਤਾ ਲੱਗ ਗਿਆ ਵੀ ਇਲੀਗਲ ਕੰਸਟਰਕਸ਼ਨ ਚੱਲ ਰਹੀ ਹੈ, ਇੱਥੋਂ ਕੁਛ ਹੀ ਦੂਰੀ ਤੇ ਖਰੜ ਨਗਰ ਕੌਂਸਲ ਹੈਗਾ, ਉੱਥੇ ਅਧਿਕਾਰੀ ਬੈਠਦੇ ਨੇ, ਉਹਨਾਂ ਨੂੰ ਨਹੀਂ ਨਜ਼ਰ ਆ ਰਿਹਾ?
ਪਤਾ ਸਭ ਸਾਰਿਆਂ ਨੂੰ ਹੈ। ਸਾਰਿਆਂ ਕੋਲ ਅਸੀਂ ਕਈ ਵਾਰੀ ਫੋਟੋਆਂ ਭੇਜ ਚੁੱਕੇ ਹਾਂ, ਕਈ ਵਾਰੀ ਵੀਡੀਓਜ਼ ਭੇਜ ਚੁੱਕੇ ਹਾਂ, ਬਟ ਉਹਨਾਂ ਸਾਰਿਆਂ ਨੇ ਅੱਖਾਂ ਬੰਦ ਕਰਕੇ ਰੱਖੀ ਹੋਈ ਹੈ ਇਸ ਟਾਈਮ।
ਕਾਰਨ?
ਕਾਰਨ ਕੁਝ ਵੀ ਹੋ ਸਕਦਾ ਹੈ, ਕਿ ਇਹ ਵੀ ਹੋ ਸਕਦਾ ਹੈ ਕਿ ਉਹ ਜਿਹੜੇ ਡਿਵੈਲਪਰ ਨੇ, ਜਿਹੜੇ ਕੰਸਟਰਕਸ਼ਨ ਕਰ ਰਹੇ, ਉਹਨਾਂ ਨਾਲ ਮਿਲੀ ਭਗਤ ਵੀ ਹੋ ਸਕਦੀ ਹੈ। ਕੁਝ ਵੀ ਕਾਰਨ ਹੋ ਸਕਦਾ ਹੈ।
ਥੋੜਾ ਜਿਹਾ ਇਹ ਦੱਸ ਦੋਗੇ ਕਿ ਜੇ ਤੁਹਾਡੇ ਕੋਲੋਂ ਇਸ ਦੀ ਜਾਣਕਾਰੀ ਹੈਗੀ ਹੈ ਕਿ ਕੌਣ ਲੋਕ ਨੇ ਜਿਹੜਾ 200 ਫੁੱਟ ਰੋਡ ਦੇ ਜਿਹੜੇ ਕੰਸਟਰਕਸ਼ਨ ਚੱਲਦੀ ਪਈ ਹੈ ਇਲੀਗਲ, ਉਹ ਕਿਹੜੇ ਨੇ? ਉਹ ਬਿਲਡਰ ਨੇ, ਕੌਣ ਨੇ, ਲੈਂਡ ਮਾਫੀਆ ਨੇ, ਕੌਣ ਨੇ ਉਹ?
ਜਿਹੜਾ ਐਟ ਪ੍ਰੈਜ਼ੈਂਟ ਚੱਲ ਰਿਹਾ ਸਤਕਾਰ ਗਰੁੱਪ ਜਿਹੜਾ ਗਰੁੱਪ ਡਿਵੈਲਪਰ ਹੈ, ਇਹਨਾਂ ਦਾ ਨਾਮ ਆ ਰਿਹਾ ਹੈ, ਜਿਨ੍ਹਾਂ ਦੇ ਦੋ ਪਾਰਟਨਰ ਹੈ, ਇੱਕ ਮਨਦੀਪ ਸਿੰਘ ਤੇ ਰਾਕੇਸ਼। ਇਹਨਾਂ ਵੱਲੋਂ ਹੀ ਜਿਹੜਾ ਹੈ ਸੜਕ ਦੀ ਜਿਹੜੀ ਜਗ੍ਹਾ ਹੈ, ਉਸ ਤੇ ਐਨਕਰੋਚਮੈਂਟ ਕੀਤੀ ਜਾ ਰਹੀ ਹੈ ਤੇ ਐਨਕਰੋਚਮੈਂਟ ਕਰਕੇ ਉੱਥੇ ਇਹ ਸ਼ੋਰੂਮ ਕੱਢਣ ਦੇ ਉਸ 'ਚ ਹੈਗੇ।
ਸਰ, 200 ਫੁੱਟ ਰੋਡ ਦੇ ਉੱਪਰ ਇੰਨੀ ਕਿੰਦੀ ਹਿੰਮਤ ਪੈ ਜਾਂਦੀ ਹੈ, ਜਿਹੜਾ ਮਾਸਟਰ ਪਲਾਨ ਦੇ ਵਿੱਚ ਜੇ ਜਗ੍ਹਾ ਸਰਕਾਰ ਵੱਲੋਂ ਐਕਵਾਇਰ ਕੀਤੀ ਗਈ ਹੈ ਉਹ ਜਗ੍ਹਾ ਤੇ, ਐਵੇਂ ਕਿੰਨੀ ਹਿੰਮਤ ਪੈ ਜਾਂਦੀ ਹੈ ਵੀ ਉਸ ਜਗ੍ਹਾ ਦੇ ਉੱਪਰ ਤੁਸੀਂ ਸ਼ੋਰੂਮ ਕਰ ਦਿੰਦੇ ਹੋ, ਤੁਸੀਂ ਇਲੀਗਲ ਕੰਸਟਰਕਸ਼ਨ ਕਰ ਦਿੰਦੇ ਹੋ? ਪਿੱਛੇ ਕੁਛ ਨਾ ਕੁਛ ਕਾਰਨ ਤਾਂ ਹੋਊਗਾ ਜੀ।
ਸਰ, ਮੈਂ ਤਾਂ ਇਹ ਕਹਿੰਦਾ ਕਿ ਇਸ 'ਚ ਸਰਕਾਰ ਦੀ ਨਾਕਾਮਯਾਬੀ ਸਾਹਮਣੇ ਆਉਂਦੀ ਹੈ, ਕਿਉਂਕਿ ਸਰਕਾਰ ਨੂੰ ਵੀ ਪਤਾ ਹੈ ਕਿ ਉਹ ਜਿਹੜਾ ਲੈਂਡ ਹੈਗਾ ਜਿੱਥੇ ਇਲੀਗਲ ਕੰਸਟਰਕਸ਼ਨ ਹੋ ਰਹੀ ਹੈ, ਉਹ ਮਾਸਟਰ ਪਲਾਨ 'ਚ ਅਪਰੂਵਡ ਹੈ।
ਮਾਸਟਰ ਪਲਾਨ ਦੇ ਜੇ ਅਪਰੂਵਡ ਪਲਾਨ ਦੇ ਵਿੱਚ ਜਿਹੜੀ ਲੈਂਡ ਤੇ ਜੇ ਐਨਕਰੋਚਮੈਂਟ ਹੋ ਸਕਦੀ ਹੈ ਤਾਂ ਸਾਰੇ ਸਾਹਮਣੇ ਹੀ ਹੈ। ਇਹ ਸਰਕਾਰ ਦੀ ਅੱਖਾਂ ਦੇ ਸਾਹਮਣੇ ਹੋ ਰਿਹਾ ਹੈ ਸਰ, ਸਰਕਾਰ ਨੇ ਅੱਖਾਂ ਮੀਚ ਰੱਖੀਆਂ।
ਇਹ ਆਮ ਆਦਮੀ ਪਾਰਟੀ ਦੀ ਸਰਕਾਰ ਤਾਂ ਇਹ ਕਹਿੰਦੀ ਸੀ ਵੀ ਅਸੀਂ ਕੋਈ ਵੀ ਲੈਂਡ ਮਾਫੀਆ, ਕੋਈ ਵੀ ਭੂ ਮਾਫੀਆ ਰਹਿਣ ਨਹੀਂ ਦੇਣਾ। ਇੱਥੇ ਤਾਂ ਮੰਤਰੀ ਵੀ ਉਹਨਾਂ ਦੇ ਅਨਮੋਲ ਗਗਨ ਮਾਨ ਨੇ, ਉਹਨਾਂ ਤੱਕ ਕੋਈ ਗੱਲਬਾਤ ਪਹੁੰਚੀ ਹੈ ਤੁਹਾਡੇ ਥਰੂ?
ਸਰ, ਅਸੀਂ ਕਈ ਵਾਰੀ ਉਹਨਾਂ ਨੂੰ ਮੈਮੋਰੈਂਡਮ ਦੇ ਚੁੱਕੇ ਹਾਂ, ਡਿਮਾਂਡਾਂ ਦੇ ਚੁੱਕੇ, ਕਈ ਵਾਰੀ ਉਹਨਾਂ ਦੀ ਕੋਠੀ ਤੇ ਵੀ ਜਾ ਚੁੱਕੇ ਹਾਂ, ਬਟ ਸਾਨੂੰ ਖੇਦ ਨਾਲ ਕਹਿਣਾ ਪੈ ਰਿਹਾ ਕਿ ਉਹ ਕਦੇ ਕਦੇ ਮਿਲਣ ਨੂੰ ਤਿਆਰ ਨਹੀਂ ਹੁੰਦੇ। ਕਈ ਵਾਰੀ ਅਸੀਂ ਆਪਣੀ ਆਵਾਜ਼ ਉਹਨਾਂ ਦੇ ਕੰਨਾਂ 'ਚ ਪਹੁੰਚਾਉਣ ਦੀ ਕੋਸ਼ਿਸ਼ ਕੀਤੀ, ਬਟ ਜਿਸ ਟਾਈਮ ਤੱਕ ਇਲੈਕਸ਼ਨ ਸੀਗੇ, ਉਸ ਟਾਈਮ ਤੱਕ ਤਾਂ ਉਹ ਬਹੁਤ ਪਿਆਰ ਨਾਲ ਆ ਕੇ ਵੋਟਾਂ ਮੰਗਦੇ ਸੀ, ਸਾਰੇ ਵਾਅਦੇ ਪੂਰੇ ਕਰਨ ਦੀ ਗੱਲਾਂ ਕਰਦੇ ਸੀ, ਬਟ ਉਸ ਤੋਂ ਬਾਅਦ ਅੱਜ ਤੱਕ ਕਦੇ ਨਹੀਂ ਮਿਲੇ।
ਸਰ, ਇਹ ਸਿੱਧਾ ਸਿੱਧਾ ਕੰਟੈਂਪਟ ਆਫ ਕੋਰਟ ਹੈ ਤੇ ਇਸ ਤੋਂ ਬਾਅਦ ਹੁਣ ਕੀ ਤੁਹਾਡਾ ਕੀ ਨੈਕਸਟ ਸਟੈਪ ਕੀ ਰਹਿਣ ਵਾਲਾ?
ਸਰ, ਅਸੀਂ ਕੰਟੈਂਪਟ ਦੀ ਤਿਆਰੀ ਕਰ ਰਹੇ, ਜਿੱਦਾਂ ਤੁਸੀਂ ਕਿਹਾ ਕੰਟੈਂਪਟ ਆਫ ਕੋਰਟ ਹੈ। ਅਸੀਂ ਨਗਰ ਕੌਂਸਲ ਖਰੜ ਨੂੰ ਵੀ ਕਹਿਤਾ ਕਿ ਤੁਹਾਡੇ ਅਗੇਂਸਟ ਅਸੀਂ ਕੰਟੈਂਪਟ ਪ੍ਰੋਸੀਡਿੰਗ ਇਨੀਸ਼ੀਏਟ ਕਰਨ ਲੱਗੇ ਹੈ ਤੇ ਮੋਸਟ ਪ੍ਰੋਬੇਬਲੀ ਅਸੀਂ ਨੈਕਸਟ ਵੀਕ ਤੱਕ ਹਾਈ ਕੋਰਟ 'ਚ ਕੰਟੈਂਪਟ ਇਹਨਾਂ ਦੇ ਖਿਲਾਫ ਫਾਈਲ ਕਰ ਦਾਂਗੇ।
ਹੋ ਸਕਦਾ ਹੈ ਉਸ ਤੇ ਕੋਈ ਕਾਰਵਾਈ ਹੋਵੇ, ਕਿਉਂਕਿ ਜੋ ਹੁਕਮਾਂ ਨੂੰ ਨਹੀਂ ਮੰਨਦੇ ਉਹ ਕੰਟੈਂਪਟ ਕੀ ਮੰਨਣਗੇ?
ਬਿਲਕੁਲ ਸਰ, ਹੋਣੀ ਚਾਹੀਦੀ ਹੈ ਕਾਰਵਾਈ। ਮੈਂ ਤਾਂ ਇਹ ਚਾਹਾਂਗਾ ਕਿ ਜਿਹੜੇ ਸਰਕਾਰੀ ਜਿਹੜੇ ਨੁਮਾਇੰਦੇ ਬੈਠੇ, ਅੱਖਾਂ ਬੰਦ ਕਰਕੇ ਬੈਠੇ, ਇਹਨਾਂ ਦੇ ਅਗੇਂਸਟ ਜ਼ਰੂਰ ਹੋਣੀ ਚਾਹੀਦੀ ਕਾਰਵਾਈ।
ਖਰੜ ਨਗਰ ਕੌਂਸਲ ਬਾਰੇ ਗੱਲ ਕਹੀ ਜਾਂਦੀ ਹੈ ਕਿ ਬਹੁਤ ਜ਼ਿਆਦਾ ਭ੍ਰਸ਼ਟਾਚਾਰ ਨਗਰ ਕੌਂਸਲ ਦੇ ਵਿੱਚ ਫੈਲਿਆ ਹੋਇਆ। ਤੁਹਾਨੂੰ ਲੱਗਦਾ ਕਿਤੇ ਨਾ ਕਿਤੇ ਇਹੀ ਬੋਲਬਾਲਾ ਚੱਲਦਾ ਪਿਆ, ਜੇਕਰ ਕਿਸੇ ਜਗ੍ਹਾ ਤੇ ਤੁਸੀਂ ਇਲੀਗਲ ਕੰਸਟਰਕਸ਼ਨ ਕਰਨੀ ਹੈ ਤੇ ਅਧਿਕਾਰੀਆਂ ਦੀ ਜੇਬਾਂ ਭਰ ਦਿਓ, ਉਹਨਾਂ ਨੂੰ ਪੈਸੇ ਦੇ ਦਿਓ, ਕੁਝ ਸਮਥਿੰਗ ਕਿਸੇ ਵੀ ਤਰੀਕੇ ਦੇ ਨਾਲ ਸਿਆਸੀ ਦਬਾਅ ਉਹਨਾਂ ਤੇ ਪਾ ਦਿਓ, ਇਹ ਲੱਗਦਾ ਕਿਤੇ ਨਾ ਕਿਤੇ ਇਸ ਮੈਟਰ ਦੇ ਵਿੱਚ ਇਹ ਵੀ ਚੀਜ਼ਾਂ ਹੋ ਸਕਦੀਆਂ ਨੇ?
ਸਰ, ਹੋ ਸਕਦਾ ਹੈ। ਮੌਜੂਦਾ ਜਿਹੜੀ ਸਥਿਤੀ ਹੈਗੀ ਹੈ, ਉਸ ਹਿਸਾਬ ਨਾਲ ਤਾਂ ਇਹੀ ਲੱਗਦਾ ਕਿ ਜਿਹੜੇ ਵੀ ਸਰਕਾਰੀ ਇਹ ਬੈਠੇ ਨੇ ਨੁਮਾਇੰਦੇ, ਇਹਨਾਂ ਦੇ ਕੁਛ ਨਾ ਕੁਛ ਪਿੱਛੋਂ ਡਿਵੈਲਪਰ ਨਾਲ ਗੱਲ ਚੱਲ ਰਹੀ ਹੈ, ਉਹਨਾਂ ਦਾ ਮਿਲੀ ਭਗਤ ਨਾਲ ਹੀ, ਕਿਉਂਕਿ ਕਿੰਨੀ ਵਾਰੀ ਅਸੀਂ ਕਹਿ ਲਿਆ ਕਿ ਇਹਨਾਂ ਕੋਲ ਪ੍ਰੋਵੀਜ਼ਨ ਹੁੰਦਾ, ਇਹ ਪੈਨਲਾਈਜ਼ ਕਰ ਸਕਦਾ ਜਿਹੜਾ ਉਹ ਬੰਦਾ ਕੋਈ ਵੀ ਇਲੀਗਲ ਕੰਸਟਰਕਸ਼ਨ ਕਰਦਾ ਸਰਕਾਰੀ ਜ਼ਮੀਨ ਤੇ। ਜੇ ਤੁਸੀਂ ਜੇ ਹੁਣੇ ਤੱਕ ਸਰਕਾਰੀ ਨੇ, ਬਟ ਮਾਸਟਰ ਪਲਾਨ ਦੇ ਹਿਸਾਬ ਨਾਲ ਇਹ ਮਾਸਟਰ ਪਲਾਨ ਤੇ ਜਿਹੜੀ ਵੀ ਜਗ੍ਹਾ ਹੈ, ਉਸ ਤੇ ਕੋਈ ਵੀ ਕਬਜ਼ਾ ਨਹੀਂ ਕਰ ਸਕਦਾ।
ਤੇ ਉਹ ਜਿਹੜੀ ਹੁਣ ਲੈਂਡ ਹੈਗੀ ਹੈ, ਤੇ ਫਿਰ ਇਸ ਹਿਸਾਬ ਨਾਲ ਤਾਂ ਜਿਹੜਾ ਉਹ 200 ਫੁੱਟ ਰੋਡ ਹੈ ਉਹ ਰਹਿ ਵੀ ਨਹੀਂ ਜਾਊਗਾ ਉਹਦੇ ਉਸ ਹਿਸਾਬ ਨਾਲ, ਜਿਹੜਾ ਮਾਸਟਰ ਪਲਾਨ ਦੇ ਹਿਸਾਬ ਨਾਲ?
ਹਾਂਜੀ, ਬਿਲਕੁਲ ਸਰ, ਇਸ ਟਾਈਮ ਤੱਕ ਤਾਂ 200 ਫੁੱਟ ਰੋਡ ਵੀ ਮੈਨੂੰ ਲੱਗਦਾ ਕਿੱਥੇ ਕਿੱਥੇ ਥਾਵੇਂ ਤਾਂ 100 ਫੁੱਟ ਵੀ ਨਹੀਂ ਰਹਿ ਗਿਆ। ਅਸੀਂ ਇਹ ਗੱਲ ਵੀ ਐਮਸੀ ਨੂੰ, ਮਤਲਬ ਨਗਰ ਕੌਂਸਲ ਨੂੰ ਕਈ ਵਾਰੀ ਕਹੀ ਹੈ, ਬਟ ਫਿਰ ਉਹੀ ਗੱਲ, ਉਹ ਅੱਖਾਂ ਬੰਦ ਕਰਕੇ ਬੈਠੇ ਹੈ।
ਫਿਰ ਇਹਦਾ ਹੱਲ ਕੀ ਹੈ ਸਰ? ਫਿਰ ਸਰਕਾਰ ਜਿਹੜੀ ਹੈ ਉਹ ਕਹਿੰਦੀ ਵੀ ਸਾਰਾ ਕੁਝ ਅਸੀਂ ਸਹੀ ਚਲਾ ਰਹੇ ਹਾਂ, ਸਾਰਾ ਕੁਝ ਸਹੀ ਚੱਲਦਾ ਪਿਆ, ਅਫਸਰ ਕਹਿੰਦੇ ਪਏ ਨੇ ਸਾਡਾ ਸਾਰਾ ਕੁਝ ਸਹੀ ਚੱਲਦਾ ਪਿਆ, ਹਾਈ ਕੋਰਟ ਉਧਰੋਂ ਨਵੇਂ ਆਰਡਰ ਦੇ ਦਿੰਦਾ, ਉਹਨਾਂ ਦੇ ਆਰਡਰਾਂ ਨੂੰ ਨਹੀਂ ਮੰਨਦੇ। ਫਿਰ ਇਹ ਸਰ ਸਿਸਟਮ ਕਿਵੇਂ ਸਹੀ ਹੋਊਗਾ? ਤੁਹਾਡੀ ਜਾਣਕਾਰੀ ਜ਼ਰੂਰ ਤੁਹਾਡੇ ਤੋਂ ਲੈਣਾ ਚਾਹਾਂਗੇ ਕਿ ਕਿਵੇਂ ਸੁਧਰੂਗਾ।
ਸਰ, ਅਸੀਂ ਤਾਂ ਲੀਗਲ ਤਰੀਕੇ ਨਾਲ ਹੀ ਚੱਲ ਸਕਦੇ ਹਾਂ। ਸਾਡੇ ਕੋਲ ਤਾਂ ਇਹੀ ਹੈ ਕਿ ਇਹਨਾਂ ਦੇ ਅਗੇਂਸਟ ਕੰਟੈਂਪਟ ਅਸੀਂ ਲਾਈ ਜਾਵੇ, ਹਾਈ ਕੋਰਟ 'ਚ ਕੰਟੈਂਪਟ ਲਾਈ ਜਾਵੇ, ਤਾਂ ਕਿ ਇਹਨਾਂ ਦੇ ਕੰਨਾਂ 'ਚ ਥੋੜ੍ਹੀ ਜੂੰ ਰੇਂਗੇ।
ਤਾਂ ਕਿ ਜਿਹੜੇ ਇਹ ਇਲੀਗਲ ਕੰਸਟਰਕਸ਼ਨਸ ਹੋ ਰਹੀ ਹੈ, ਇਹਨਾਂ ਨੂੰ ਰੋਕਿਆ ਜਾਵੇ, because ਅੱਗੇ ਅੱਗੇ ਜਾਂਦੇ ਜਿਸ ਹਿਸਾਬ ਨਾਲ ਕੰਸਟਰਕਸ਼ਨ ਹੋ ਰਹੀ ਹੈ, ਉਸ ਹਿਸਾਬ ਨਾਲ ਸਾਨੂੰ ਫਲੋ ਆਫ ਟ੍ਰੈਫਿਕ ਵੀ ਦੇਖਣਾ ਪੈਂਦਾ ਹੈ। ਉਹਦੇ ਵਾਸਤੇ ਸੜਕਾਂ ਹੀ ਨਹੀਂ ਜੇ ਹੋਊਗੇ ਤਾਂ ਸਾਡਾ ਟ੍ਰੈਫਿਕ ਕਿੱਥੋਂ ਨਿਕਲੂਗਾ?
ਤੁਹਾਡੀਆਂ ਗੱਲਾਂ ਤੋਂ ਮੈਨੂੰ ਯਾਦ ਆ ਗਿਆ, ਜੇ ਕੱਲ ਨੂੰ ਤਾਜ ਮਹਿਲ ਪੰਜਾਬ ਜਾਂ ਖਰੜ ਦੇ ਵਿੱਚ ਹੁੰਦਾ ਤੇ ਇਹਨਾਂ ਨੇ ਤਾਜ ਮਹਿਲ ਦੇ ਵਿੱਚ ਸ਼ੋਰੂਮ ਕੱਟ ਦੇਣੇ ਸੀ, ਜੇ ਇਸੇ ਤਰੀਕੇ ਨਾਲ ਜਿਵੇਂ ਚੱਲਦਾ ਪਿਆ।
ਬਿਲਕੁਲ ਸਰ, ਉਹਨਾਂ ਨੂੰ ਵੀ ਇਹਨਾਂ ਨੇ ਮਾਲ ਤੇ ਮਾਲ ਬਣਾ ਕੇ ਉੱਥੇ ਵੀ ਦੁਕਾਨਾਂ ਕੱਢ ਦੇਣੀਆਂ ਸੀਗੀਆਂ।
ਹੁਣ ਫਾਈਨਲੀ ਸਰ, ਤੁਸੀਂ ਜੇ ਸਾਡੇ ਚੈਨਲ ਦੇ ਥਰੂ ਜੇ ਅਧਿਕਾਰੀ ਤੁਹਾਡੀ ਇਹ ਗੱਲ ਸੁਣ ਰਹੇ ਨੇ, ਜੋ ਪ੍ਰੋਸੀਡਿੰਗ ਇਸ ਸਮੇਂ Punjab ਤੇ Haryana High Court ਦੇ ਵਿੱਚ ਚੱਲਦੀ ਪਈ ਹੈ, ਤੁਸੀਂ ਕੀ ਕਹਿਣਾ ਚਾਹੋਗੇ ਅਧਿਕਾਰੀਆਂ ਨੂੰ ਖਾਸ ਤੌਰ ਤੇ?
ਮੈਂ ਤਾਂ ਇਹੀ ਕਹਿਣਾ ਚਾਹਾਂਗਾ ਕਿ ਜਿਹੜਾ ਮਾਸਟਰ ਪਲਾਨ ਦੇ ਹਿਸਾਬ ਨਾਲ ਸੜਕ ਤੇ ਕੋਈ ਕਬਜ਼ਾ ਕਰਦਾ ਜਾਂ ਕੋਈ ਵੀ ਲੈਂਡ ਤੇ ਕਬਜ਼ਾ ਕਰਦਾ, ਉਹਨਾਂ ਦੇ ਅਗੇਂਸਟ ਜਿਹੜੀ ਹੈਗੀ ਸਖਤ ਤੋਂ ਸਖਤ ਕਾਰਵਾਈ ਇਮੀਡੀਏਟਲੀ ਹੋਣੀ ਚਾਹੀਦੀ ਹੈ, because ਇਹ ਜਿਹੜੇ ਮਾਸਟਰ ਪਲਾਨ ਬਣੇ ਹੁੰਦੇ, ਇਹ ਆਮ ਜਨਤਾ ਦੇ ਸਹੂਲੀਅਤਾਂ ਨੂੰ ਮੱਦੇਨਜ਼ਰ ਰੱਖ ਕੇ ਬਣੇ ਹੁੰਦੇ ਆ। ਜੇ ਇਹਨਾਂ ਨਾਲ ਛੇੜਖਾੜ ਕੀਤੀ ਗਈ ਤਾਂ ਅੱਗੇ ਜਾ ਕੇ ਬਹੁਤ ਪ੍ਰੋਬਲਮ ਹੋ ਸਕਦੀ ਹੈ।
ਉਸ ਏਰੀਆ ਦੇ ਵਿੱਚ ਤਾਂ ਜਿਸ ਹਿਸਾਬ ਨਾਲ ਹੁਣ ਲੋਕ ਬਹੁਤ ਜ਼ਿਆਦਾ ਉਸ ਏਰੀਏ ਵੱਲ ਜਾ ਰਹੇ ਨੇ, ਸੈਕਟਰ 123, 24, 25, ਬਹੁਤ ਤੇਜ਼ੀ ਨਾਲ ਉੱਥੇ ਡਿਵੈਲਪਮੈਂਟ ਹੋ ਰਹੀ ਹੈ, ਲੋਕ ਉੱਥੇ ਬਹੁਤ ਛੇਤੀ ਤੇਜ਼ੀ ਦੇ ਨਾਲ ਘਰ ਬਣਾ ਰਹੇ ਨੇ। ਆਉਣ ਵਾਲੇ ਟਾਈਮ ਦੇ ਵਿੱਚ ਤਾਂ ਉੱਥੇ ਮੈਨੂੰ ਨਹੀਂ ਲੱਗਦਾ ਕਿ ਜਿੰਨਾ ਸਫੀਸ਼ੀਐਂਟ ਹੋਊਗਾ ਜਿੰਨਾ ਰੋਡ ਹੁਣ ਦਿੱਤਾ ਜਾ ਰਿਹਾ।
ਨਹੀਂ, ਬਿਲਕੁਲ, ਜਿਸ ਹਿਸਾਬ ਨਾਲ ਚੱਲ ਰਿਹਾ ਸਿਚੁਏਸ਼ਨ ਚੱਲ ਰਹੀ ਹੈ, ਨਾ ਉੱਥੇ ਕੋਈ ਸੜਕ ਹੈ, ਨਾ ਕੋਈ ਡਾਇਰੈਕਟ ਕਨੈਕਟੀਵਿਟੀ ਹੈ, ਪਾਣੀ ਦੀ ਪ੍ਰੋਬਲਮ ਉੱਥੇ ਹੈ, ਉੱਥੇ ਬਿਜਲੀ ਦੀ ਪ੍ਰੋਬਲਮ ਹੈ। ਮਤਲਬ ਕਿ ਦੇਖੀ ਜਾਵੇ ਤਾਂ ਛੋਟੀ ਛੋਟੀ ਸਹੂਲਤਾਂ ਨੂੰ ਲੈ ਕੇ ਲੋਕੀ ਬਹੁਤ ਪਰੇਸ਼ਾਨ ਨੇ। ਮੇਨ ਜਿਹੜਾ ਹੁੰਦਾ ਹੈ ਕਿ ਸੜਕ ਦਾ ਹੋਵੇ, ਸੜਕ ਦਾ ਵੀ ਕੋਈ ਕਨੈਕਟੀਵਿਟੀ ਨਹੀਂ ਹੈ। ਜਿਹੜੀ ਕਨੈਕਟੀਵਿਟੀ ਵਾਸਤੇ ਮਾਸਟਰ ਪਲਾਨ ਬਣਾਇਆ ਗਿਆ, ਮਾਸਟਰ ਪਲਾਨ 'ਚ ਕਨੈਕਟੀਵਿਟੀ ਦਿੱਤੀ ਹੈ, ਉਸ 'ਤੇ ਜਿਹੜੇ ਪ੍ਰਾਈਵੇਟ ਬਿਲਡਰ ਉਹ ਕਬਜ਼ਾ ਕਰਨ ਬੈਠੇ ਹੈ ਤੇ ਉਹਦੇ ਬਾਵਜੂਦ ਵੀ ਜਿਹੜੀ ਸਰਕਾਰੀ ਏਜੰਸੀਆਂ ਹੈ, ਉਹ ਅੱਖਾਂ ਬੰਦ ਕਰਕੇ ਬੈਠੀ ਹੋਈਆਂ। ਤੇ ਇਸ ਦੇ ਉੱਪਰ ਸਖਤ ਤੋਂ ਸਖਤ ਕਾਰਵਾਈ ਜਲਦੀ ਤੋਂ ਜਲਦੀ ਹੋਣੀ ਚਾਹੀਦੀ ਹੈ, ਬਣਦੀ ਹੈ।
ਤੇ ਹੁਣ ਇਹ ਜੇ ਬਾਜਵੇ ਦੀ ਗੱਲ ਕੀਤੀ ਜਾਵੇ, ਹਾਲਾਂਕਿ ਸੰਨੀ ਜਿਹੜਾ ਇਨਕਲੇਵ ਹੈਗਾ ਉਸ ਦਾ ਬਾਜਵੇ ਨਾਲ ਬਹੁਤ ਜੁੜਿਆ ਹੋਇਆ, ਕਿਉਂਕਿ ਇਹ ਮੰਨਿਆ ਜਾਂਦਾ ਹੈ ਕਿ ਜਿਹੜਾ ਸੰਨੀ ਇਨਕਲੇਵ ਪੂਰਾ ਵਸਾਇਆ ਉਹ ਜਰਨੈਲ ਸਿੰਘ ਬਾਜਵਾ ਉਹਨਾਂ ਨੇ ਹੀ ਵਸਾਇਆ। ਉਹਨਾਂ ਦਾ ਰੋਲ ਨਹੀਂ ਹੈਗਾ ਇਸ ਮੈਟਰ ਦੇ ਉੱਤੇ?
ਸਰ, ਉਸ ਬਾਰੇ ਸਾਨੂੰ ਬਹੁਤਾ ਜਾਣਕਾਰੀ ਨਹੀਂ ਹੈ, ਕਿਉਂਕਿ ਇਹ ਬਾਜਵਾ ਡਿਵੈਲਪਰ ਜਿਹੜਾ ਸੀ, ਇਹ ਜ਼ਿਮੀਂਦਾਰ ਤੋਂ ਜ਼ਮੀਨ ਤਾਂ ਲੈ ਲੈਂਦਾ ਸੀ, ਉਹਨਾਂ ਨੂੰ ਪੈਸੇ ਨਹੀਂ ਦਿੰਦਾ ਸੀਗਾ। ਤਾਂ ਜ਼ਮੀਂਦਾਰ ਕੀ ਕਰਦੇ ਸੀ? ਜ਼ਮੀਂਦਾਰ ਆਪਣੀ ਜਿਹੜੀ ਜ਼ਮੀਨ ਹੈ, ਉਹ ਕਿਸੇ ਹੋਰ ਪ੍ਰਾਈਵੇਟ ਬਿਲਡਰ ਨੂੰ ਅੱਗੇ ਦੇ ਦਿੰਦੇ ਸੀਗੇ। ਤਾਂ ਉਸ ਕਰਕੇ ਹੀ ਜਿਹੜੀ ਐਨਕਰੋਚਮੈਂਟਸ ਹੈ, ਇਹ ਵਧੀਆਂ ਨੇ, ਕਿਉਂਕਿ ਉਹਨਾਂ ਦਾ ਕੋਈ ਅਪਰੂਵਡ ਪਲਾਨ ਨਹੀਂ ਹੈ। ਇਹ ਵੀ ਸਾਨੂੰ ਪਤਾ ਲੱਗਿਆ ਕਿ ਜਿਹੜਾ ਇਹ ਸਤਕਾਰ ਗਰੁੱਪ ਉੱਥੇ ਐਨਕਰੋਚਮੈਂਟ ਕਰ ਰਿਹਾ ਹੈ, ਉਸ ਤੋਂ ਰਿਗਾਰਡਿੰਗ ਇਹਨਾਂ ਨੇ ਇੱਕ ਵੀ ਅਪਰੂਵਲ ਇਹਨਾਂ ਕੋਲ ਨਹੀਂ ਹੈ। ਇਹ ਮੈਨੂੰ ਆਪ ਨਗਰ ਕੌਂਸਲ ਦੇ ਜਿਹੜੇ ਨੁਮਾਇੰਦੇ ਨੇ, ਉਹਨਾਂ ਨੇ ਦੱਸਿਆ ਹੈ।
ਇਹ ਮਤਲਬ ਹਵਾ ਦੇ ਵਿੱਚ ਹੀ ਬਿਨਾਂ ਕਿਸੇ ਅਪਰੂਵਲ ਤੋਂ ਸਾਰਾ ਕੁਝ ਚੱਲ ਰਿਹਾ?
ਬਿਲਕੁਲ ਜੀ, ਬਿਨਾਂ ਕਿਸੇ ਅਪਰੂਵਲ ਤੋਂ, ਬਿਨਾਂ ਕੋਈ ਕਿਸੇ ਜਿਹੜਾ ਇਹਨਾਂ ਨੇ ਐਮਸੀ ਦੇ ਅਪਰੂਵਲ ਲਿੱਤੇ, ਇਹ ਸਾਰੇ ਐਨਕਰੋਚਮੈਂਟ ਜਿਹੜੀ ਇਲੀਗਲ ਹੈਗੇ। ਸੀਐਲਯੂ ਨਾ ਇਹਨਾਂ ਨੇ ਸੀਐਲਯੂ ਲਿੱਤੀ ਹੈ।
ਇਹ ਹੋ ਸਕਦਾ ਕਿ ਜ਼ਿਮੀਂਦਾਰ ਕੋਲੋਂ ਇਹਨਾਂ ਨੇ ਜ਼ਮੀਨ ਲਈ ਹੋਵੇ ਜਾਂ ਕੁਝ ਐਵੇਂ ਕਰਕੇ। ਹਾਲਾਂਕਿ ਜਦੋਂ ਮਾਸਟਰ ਪਲਾਨ ਦੇ ਵਿੱਚ 200 ਫੁੱਟ ਰੋਡ ਛੱਡੀ ਗਈ ਸੀ ਤਾਂ ਉਹਨਾਂ ਨੂੰ ਬਕਾਇਦਾ ਸਰਕਾਰ ਨੇ ਉਹਨਾਂ ਦੀ ਜ਼ਮੀਨ ਅਕਵਾਇਰ ਕੀਤੀ ਸੀ ਤੇ ਉਸ ਤੋਂ ਬਾਅਦ ਇਹ ਉੱਥੇ ਇਲੀਗਲ ਕੰਸਟਰਕਸ਼ਨ ਕਰਦੇ ਪਏ ਨੇ। ਜ਼ਿਮੀਂਦਾਰ ਦੀ ਤੇ ਬਿਲਡਰਾਂ ਦੇ ਵਿੱਚ ਆਪਸੀ ਕੋਈ ਹੁੰਦੀ ਹੋ ਸਕਦੀ ਹੈ ਗੱਠਮਿੱਠ?
ਹੋ ਸਕਦੇ, ਇਸ ਦੇ ਬਾਰੇ ਵੀ ਕਿਹਾ ਜਾ ਸਕਦਾ ਹੈ, ਪਰ ਜਿਹੜੀ ਏਰੀਆ ਮਾਸਟਰ ਪਲਾਨ ਦੇ ਅੰਦਰ ਆ ਜਾਂਦਾ ਤਾਂ ਉਸ ਦੇ ਉੱਪਰ ਕੰਸਟਰਕਸ਼ਨ ਨਹੀਂ ਕਰੀ ਜਾ ਸਕਦੀ। ਜ਼ਿਮੀਂਦਾਰ ਜਿਹੜਾ ਹੈਗਾ ਉਹਦੇ ਉੱਪਰ ਖੇਤੀਬਾੜੀ ਕਰ ਸਕਦਾ ਜਦ ਤੱਕ ਉਹ ਲੈਂਡ ਐਕਵਾਇਰ ਨਹੀਂ ਹੁੰਦੀ, ਪਰ ਜੇ ਉਹਦੇ ਉੱਪਰ ਕੋਈ ਕੰਸਟਰਕਸ਼ਨ ਕਰਨੀ, ਉਹਦੇ ਵਾਸਤੇ ਉਹਨੂੰ ਸਰਕਾਰ ਤੋਂ ਪਹਿਲਾਂ ਅਪਰੂਵਲਾਂ ਲੈਣੀ ਬਹੁਤ ਜ਼ਰੂਰੀ ਹੈ।
ਸੋ ਫਾਈਨਲੀ ਇੱਕ ਵਾਰ ਫਿਰ ਮੈਂ ਤੁਹਾਨੂੰ ਕਹਾਂਗਾ ਕਿ ਕੀ ਅਧਿਕਾਰੀਆਂ ਨੂੰ ਤੁਹਾਡੇ ਵੱਲੋਂ ਕੀ ਮੈਸੇਜ ਦੇਣਾ ਚਾਹੋਗੇ?
ਮੈਂ ਤਾਂ ਸਰ ਇਹੀ ਮੈਸੇਜ ਦੇਣਾ ਚਾਹਾਂਗਾ ਕਿ ਜਿਹੜੀ ਵੀ ਇਨਕਰੋਚਮੈਂਟਸ ਹੈਗੀਆਂ, ਇਹਨਾਂ ਨੂੰ ਜਲਦੀ ਤੋਂ ਜਲਦੀ ਰੁਕਵਾਇਆ ਜਾਵੇ।
ਜੀ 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 ਬਹੁਤ ਬਹੁਤ ਧੰਨਵਾਦ sir.
Thank you, thank you.
ਕਰਨ ਦੀ। ਰਾਜੇਸ਼ ਜੀ ਨੇ, Punjab ਤੇ ਹਰਿਆਣਾ ਹਾਈ ਕੋਰਟ ਦੇ ਵਕੀਲ ਨੇ, ਜਿਨ੍ਹਾਂ ਵੱਲੋਂ ਇਹ ਸਾਰਾ ਮਾਮਲਾ ਹਾਈ ਕੋਰਟ ਦੇ ਵਿੱਚ ਲਿਜਾਇਆ ਗਿਆ ਹੈ ਤੇ ਹਾਈ ਕੋਰਟ ਵੱਲੋਂ ਪਹਿਲੀ ਹੀ ਹੀਅਰਿੰਗ ਦੇ ਵਿੱਚ ਇਹ ਕਹਿ ਦਿੱਤਾ ਸੀ, ਇਹ ਹੁਕਮ ਦੇ ਦਿੱਤੇ ਸੀ ਕਿ ਇਹ ਡਿਮੋਲਿਸ਼ ਜੋ ਹੈ ਜ਼ਰੂਰ ਕਰ ਦਿੱਤੇ ਜਾਣਗੇ ਜੇ ਕਿਤੇ ਇਲੀਗਲ ਕੰਸਟਰਕਸ਼ਨ ਹੁੰਦੀ ਹੈ। ਸਨੀ ਇਨਕਲੇਵ ਦੀ ਗੱਲ ਕੀਤੀ ਜਾਵੇ, ਮੋਹਾਲੀ ਦੇ ਸੈਕਟਰ 123, 24, 25 ਦੀ ਗੱਲ ਕੀਤੀ ਜਾਵੇ, 200 ਫੁੱਟ ਰੋਡ ਦੀ ਗੱਲ ਕੀਤੀ ਜਾਵੇ, ਉੱਥੇ ਹੋ ਰਹੀਆਂ ਇਲੀਗਲ ਜੇ ਡਿਵੈਲਪਮੈਂਟ ਦੀ ਗੱਲ ਕੀਤੀ ਜਾਵੇ, ਤਮਾਮ ਗੱਲਾਂ ਨੂੰ ਲੈ ਕੇ ਸਵਾਲ ਜ਼ਰੂਰ ਖੜੇ ਹੁੰਦੇ ਨੇ ਨਗਰ ਕੌਂਸਲ ਦੇ ਅਧਿਕਾਰੀਆਂ ਦੇ ਉੱਪਰ, ਕਿਉਂਕਿ Punjab ਤੇ ਹਰਿਆਣਾ ਹਾਈ ਕੋਰਟ ਵੱਲੋਂ ਇਸ ਤੇ ਆਪਣੀ ਡਾਇਰੈਕਸ਼ਨ, ਆਪਣੇ ਨਿਰਦੇਸ਼ ਵੀ ਦਿੱਤੇ ਗਏ ਨੇ, ਬਾਵਜੂਦ ਇਸ ਦੇ ਇਹ ਅਧਿਕਾਰੀ ਹਾਈ ਕੋਰਟ ਦੇ ਜਿਹੜੇ ਹੁਕਮ ਨੇ ਉਹਨਾਂ ਨੂੰ ਵੀ ਨਹੀਂ ਮੰਨਦੇ। ਨਗਰ ਕੌਂਸਲ ਦੇ ਅਧਿਕਾਰੀ ਸਾਡੇ ਨਾਲ ਇਸ ਵੇਲੇ ਜੁੜ ਚੁੱਕੇ ਨੇ, ਵਿਨੇ ਮਹਾਜਨ, ਉਹਨਾਂ ਨਾਲ ਗੱਲਬਾਤ ਕਰਾਂਗੇ। ਮਹਾਜਨ ਸਾਹਿਬ, ਜੋ ਇਲੀਗਲ ਕੰਸਟਰਕਸ਼ਨ ਹੋ ਰਹੀ ਹੈ ਸੈਕਟਰ 124 ਦੇ ਵਿੱਚ ਮੋਹਾਲੀ ਦੇ, ਉਸ ਬਾਰੇ ਤੁਹਾਡਾ ਕੀ ਕਹਿਣਾ ਹੈ?
ਬਿਲਕੁਲ ਬਿਲਕੁਲ ਨਜਾਇਜ਼ ਅਨਆਥੋਰਾਈਜ਼ਡ ਕੰਸਟਰਕਸ਼ਨ ਹੈ। ਦੋ ਵਾਰ ਅਸੀਂ ਉਹਦਾ ਕੰਮ ਰੁਕਵਾ ਚੁੱਕੇ ਹਾਂ ਔਰ ਉੱਥੇ ਅਸੀਂ ਇੰਸ਼ੋਰ ਕਰ ਰਹੇ ਹਾਂ, ਸਾਡੀ ਇੱਕ ਐਂਟੀ ਇਨਕਰੋਚਮੈਂਟ ਟੀਮ ਬਣੀ ਹੋਈ ਹੈ ਜਿਸ ਪ੍ਰੋਪਰ ਮੈਂਬਰਸ ਨੇ, ਉਹਨਾਂ ਦੇ ਬੰਦੇ ਇਮੀਡੀਏਟਲੀ ਅਸੀਂ ਮੈਸੇਜ ਜਦ ਵੀ ਆਇਆ ਸਾਨੂੰ, ਮੈਂ ਖੁਦ ਵੀ ਦੇਖ ਕੇ ਆਇਆ ਸੀਗਾ, ਤੇ ਉਹਦੇ ਬਾਅਦ ਕੰਮ ਉਹਦਾ ਇਮੀਡੀਏਟਲੀ ਰੁਕਵਾਤਾ। ਫਰਦਰ ਇਹਦੀ ਕੰਸਟਰਕਸ਼ਨ ਦਾ ਕੋਈ ਸਕੋਪ ਹੀ ਨਹੀਂ ਹੈ, ਕਿਉਂਕਿ ਇਹ ਬਿਲਕੁਲ ਰੋਡ ਦੇ ਉੱਤੇ ਆਂਦਾ ਹੈਗਾ ਤੇ ਇਹਨੂੰ ਇੰਸ਼ੋਰ ਕੀਤਾ ਜਾਏਗਾ ਵੀ ਇੱਥੇ ਬਿਲਕੁਲ ਵੀ ਇਹ ਕੋਈ ਉਸਾਰੀ ਨਾ ਹੋਵੇ। ਜੇ ਕਰਨਗੇ ਤਾਂ ਅਸੀਂ ਡਿਮੋਲਿਸ਼ ਕਰ ਦਾਂਗੇ, ਤੋੜ ਦਾਂਗੇ ਉਹਨੂੰ।
ਮਹਾਜਨ ਸਾਹਿਬ, ਮਾਸਟਰ ਪਲਾਨ ਦੇ ਵਿੱਚ 200 ਫੁੱਟ ਰੋਡ ਉਹ ਪਾਸ ਹੈਗੀ ਹੈ ਤੇ ਉਸ ਦੇ ਬਾਵਜੂਦ ਇੱਕ ਬਿਲਡਰ ਉੱਥੇ ਇਲੀਗਲ ਕੰਸਟਰਕਸ਼ਨ ਕਰਦਾ ਹੈ, ਇਹਨਾਂ ਨੂੰ ਕਿੱਥੋਂ ਹਿੰਮਤ ਮਿਲ ਜਾਂਦੀ ਹੈ ਜੀ?
ਇਹ ਬਿਲਕੁਲ ਗਲਤ ਗੱਲ ਹੈ ਕਿ ਦੇਖੀਏ, ਪਤਾ ਨਹੀਂ ਕਿਉਂ ਬਿਨਾਂ ਨਕਸ਼ੇ ਪਾਸ ਕਰਾਏ ਤੇ ਵੈਸੇ ਕਿਸੇ ਨੂੰ ਅਸੀਂ ਵੈਸੇ ਨਹੀਂ ਅਲਾਉ ਕਰਦੇ, ਕੰਮ ਹੋ ਹੀ ਨਹੀਂ ਸਕਦਾ। ਔਰ ਇਹ ਵਾਲੀ ਜਗ੍ਹਾ ਤੇ ਤਾਂ ਮਤਲਬ ਤਾਂ ਬੰਦਾ ਹੀ ਨਹੀਂ ਹੈਗਾ ਕਿ ਜਿਹੜੀ ਜਿਹੜੀ ਜੋ ਪ੍ਰੋਵੀਜ਼ਨ ਹੈਗਾ ਮਾਸਟਰ ਪਲਾਨ ਦਾ, ਜਿੱਥੇ ਰੋਡ ਦਿਖਾਈ ਹੋਈ ਹੈ, ਔਰ ਇਸ ਸੰਬੰਧ ਦੇ ਵਿੱਚ I think court case ਵੀ ਹੈ ਔਰ ਮਾਨਯੋਗ ਹਾਈ ਕੋਰਟ ਦੇ ਵਿੱਚ ADC ਸਾਹਿਬ ਦਾ ਔਰ ਈ ਸਾਹਿਬ ਦਾ ਵੀ ਐਫੀਡੇਵਿਟ ਐਕਟਿੰਗ ਲੱਗਿਆ ਹੋਇਆ ਹੈ, ਜੋ ਮੇਰੀ ਨੌਲੇਜ ਹੈ, ਕਿਉਂਕਿ ਜੋ ਮੈਨੂੰ ਹੁਣ ਪਤਾ ਲੱਗਿਆ। ਤੇ ਇਹ ਤੁਹਾਨੂੰ ਯਕੀਨ ਦਿਵਾਨਾ ਜੀ ਕਿ ਇੱਥੇ ਕਿਸੇ ਕਿਸਮ ਦੀ ਉਸਾਰੀ ਨਹੀਂ ਹੋਣ ਦਿੱਤੀ ਜਾਏਗੀ, ਬਿਲਕੁਲ ਵੀ ਨਾ ਇਸ ਉਸਾਰੀ ਨੂੰ, ਨਾ ਕਿਸੇ ਹੋਰ ਉਸਾਰੀ ਨੂੰ ਚੱਲਣ ਦਿੱਤਾ ਜਾਵੇਗਾ।
ਹਾਂਜੀ, ਮੈਂ ਇਹੀ
ਰੋਡ ਹੈ ਜੋ ਡਿਮਾਰਕੇਟਡ ਹੈ ਮਾਸਟਰ ਪਲਾਨ ਦੀ, ਉਹ ਉਵੇਂ ਹੀ ਰਹੇਗੀ ਔਰ ਰੱਖਿਆ ਜਾਏਗਾ।
ਹਾਂਜੀ ਮਹਾਜਨ ਸਾਹਿਬ, ਜਿਹੜੇ ਹੋਰ ਜਿਹੜੇ ਸਨੀ ਦੇ ਵਿੱਚ ਜਾਂ ਖਰੜ ਦੇ ਵਿੱਚ ਇਲੀਗਲ ਕੰਸਟਰਕਸ਼ਨ ਕਰ ਰਹੇ ਨੇ, ਉਹਨਾਂ ਬਿਲਡਰਾਂ ਨੂੰ ਤੁਹਾਡੇ ਵੱਲੋਂ ਕੀ ਇਸ ਵਾਰ ਹਦਾਇਤਾਂ ਦਿੱਤੀਆਂ ਗਈਆਂ ਨੇ ਜਾਂ ਸਾਡੇ ਚੈਨਲ ਦੇ ਮਾਧਿਅਮ ਰਾਹੀਂ ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਸਰ, ਮੇਰਾ ਤੇ ਬਿਲਕੁਲ ਕਲੀਅਰ ਹੈ ਜੀ। ਦੇਖੋ, ਅਸੀਂ ਤੇ ਸਟ੍ਰਿਕਟ ਐਕਸ਼ਨ ਲੈਂਦੇ ਹੀ ਹਾਂ, ਕੰਮ ਵੀ ਰੁਕਵਾਉਂਦੇ ਹਾਂ, ਨੋਟਿਸ ਵੀ ਕਰਦੇ ਹਾਂ, ਸਾਰਾ ਕੁਛ ਹੈ। ਬਾਕੀ ਲੋਕਾਂ ਨੂੰ ਵੀ ਗਾਈਡ ਕਰਦੇ ਹਾਂ। ਮੇਰੇ ਵੱਲੋਂ ਲੋਕਾਂ ਨੂੰ ਵੀ ਇਹੀ ਹੈ ਕਿ ਸੁਝਾਅ ਹੈ ਕਿ ਵੀ ਬੇਸ਼ੱਕ ਜੇ ਕਿਤੇ ਉਹਨਾਂ ਨੇ ਕੋਈ ਚੀਜ਼ ਪਰਚੇਜ਼ ਕਰਨੀ ਹੈ ਤੇ ਸਾਡੀ ਨੌਲੇਜ ਜ਼ਰੂਰ ਲੈਣ, ਸਾਨੂੰ ਪੁੱਛਣ, ਆਫਿਸ 'ਚ ਬੈਠੇ ਹਾਂ, ਸਾਡੇ ਤੋਂ ਪੁੱਛ ਕੇ ਕਰਨ। ਵੈਸੇ ਅਸੀਂ ਜਿੱਥੇ ਵੀ ਕੋਈ ਇਹੋ ਜਿਹਾ ਕੰਮ ਚੱਲਦਾ ਹੈ, ਅਸੀਂ ਰੁਕਵਾ ਦਿੰਦੇ ਹਾਂ, ਪਰ ਜੇ ਕਿਸੇ ਨੂੰ ਕੋਈ ਡਾਊਟ ਹੈ, ਬੇਸ਼ੱਕ ਸਾਡੇ ਕੋਲ ਆ ਸਕਦਾ ਹੈ। ਤੇ ਸਾਨੂੰ ਸਾਰਾ ਜਿਹੜਾ ਕਲੀਅਰ ਹੈ ਕਿ ਵੀ ਕਿਹੜੇ ਕਿਹੜੇ ਏਰੀਆ ਜਿਹੜਾ ਡਿਮਾਰਕੇਟਡ ਹੈ, ਕਿਹੜੀ ਕਿਹੜੀ ਜ਼ੋਨ ਹੈ, ਤੇ ਅਸੀਂ ਇਸ ਚੀਜ਼ ਦਾ ਖਾਸ ਖਿਆਲ ਰੱਖਦੇ ਹਾਂ, ਨਕਸ਼ਾ ਪਾਸ ਕਰਨ ਵੇਲੇ ਵੀ ਖਿਆਲ ਰੱਖਦੇ ਹਾਂ। ਤੇ ਜੇ ਕੋਈ ਸਾਡੇ ਨੋਟਿਸ 'ਚ ਲੈ ਕੇ ਆਉਂਦਾ, ਅਸੀਂ ਤੁਰੰਤ ਹੀ ਕਾਰਵਾਈ ਕਰਦੇ ਹਾਂ। ਵੀ ਮੇਰੇ ਨੌਲੇਜ 'ਚ ਆਇਆ ਸੀਗਾ, ਮੈਨੂੰ ਮੈਸੇਜ ਮੈਂ ਪਰਸਨਲੀ ਵੀ ਦੇਖ ਕੇ ਆਇਆ, ਤੇ ਮਤਲਬ ਨਾ ਇਸ ਕੰਸਟਰਕਸ਼ਨ ਨੂੰ ਚੱਲਣ ਦਿੱਤਾ ਜਾਵੇਗਾ, ਨਾ ਹੀ ਕੋਈ ਹੋਰ ਕੰਸਟਰਕਸ਼ਨ ਹੋਣ ਦਿੱਤੀ ਜਾਵੇਗੀ।
ਠੀਕ ਹੈ ਸਰ, ਬਹੁਤ ਬਹੁਤ ਧੰਨਵਾਦ।
ਮਿਹਰਬਾਨੀ ਸਰ, thank you.